ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਹੈਗੇ ਬਈ। ਦੋਵੇਂ ਆ ਗਈਆਂ ਟੌਪ ਬਰੀਡ ਦੀਆਂ ਤੇ ਬੱਚੇ ਆ ਗਏ ਮਗਰ ਵੱਛੀਆਂ ਨਾ ਬਈ ਦੋਵਾਂ ਦੇ।
ਦੋਨਾਂ ਮਗਰ ਵੱਛੀਆਂ ਬਾਈ।
ਹਾਂ, ਬੱਚੇ ਵੱਛੀਆਂ ਆ ਗਈਆਂ ਬਈ ਮਗਰ।
ਦੋਨੇ ਜਰਸੀਆਂ ਵੱਛੀਆਂ ਮਗਰ।
ਤੇ ਬਈ ਚੰਗੇ ਕੱਦ ਕਾਠ ਵਾਲੀਆਂ ਤਾਜ਼ੀਆਂ ਸੂਈਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆਂ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਬਹੁਤ ਵਧੀਆ ਬਾਈ ਜੀ।
ਤੇ ਮੁੱਲ ਅੱਜ ਵੀ ਫਿਰ ਜਾਇਜ਼ ਹੀ ਹੋਣਗੇ?
ਮੁੱਲ ਬਾਈ ਜਾਇਜ਼ ਹੋਣਗੇ ਦੋਨੇ, ਇੱਕ ਸਾਹੀਵਾਲ ਜਰਸੀ ਕ੍ਰਾਸ।
ਜਰਸੀ ਕ੍ਰਾਸ ਹੈ ਨਾ?
ਹੀਰਾ ਹੀ ਹੈ ਜਰਸੀ ਕ੍ਰਾਸ ਦਾ ਬਾਈ। ਮਗਰ ਬੱਚੀ ਬਾਹਲੇ ਟੌਪ ਦੀ ਵੱਛੀ ਹੈ ਮਗਰ, ਦੇਖੀ ਬਾਈ।
ਸਹੀ ਗੱਲ। ਸਹੀ ਗੱਲ ਆ ਬਾਈ।
ਦੇਖ ਕਿੱਡੀ ਪਿਆਰੀ ਵੱਛੀ ਮਗਰ, ਦੇਖ ਬਾਈ।
ਬੜਾ ਬੱਚਾ ਪਿਆਰਾ ਆ ਗਿਆ ਨਾ।
ਬੜਾ ਪਿਆਰਾ ਬੱਚਾ ਬਾਈ ਯਾਰ ਦੇਖ।
ਸਹੀ ਗੱਲ ਆ। ਤੇ ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ ਪਹਿਲਾਂ।
ਬਾਹਲੇ ਚੰਗੀ ਸੀਮਨ ਦੀ ਹੈ ਬਾਈ, ਰਿਕਾਰਡ ਦੇਵਾਂਗੇ ਆਪਾਂ। ਸੈਕਸਡ ਸੀਮਨ ਦੀ ਵੱਛੀ ਹੈ ਬਾਈ ਜਰਸੀ ਦੀ।
ਠੀਕ ਆ, ਨਾਮ ਤੇ ਆਪਣਾ ਐਡਰੈਸ ਬੋਲ ਦਿਓ ਪਹਿਲਾਂ।
ਹਾਂਜੀ ਬਾਈ ਜੀ। ਨਾਮ ਅੰਬੀ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਗਤਾ ਭਾਈ ਪੈ ਜਾਂਦਾ, ਬਰਗਾੜੀ, ਇੱਧਰ ਠੱਠੀ ਮਾੜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਹਾਂਜੀ। ਮੋਬਾਈਲ ਨੰਬਰ 9872969021।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਸਾਹਮਣੇ ਜਿਹੜੀ ਇਹ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂਈ ਆ, ਕਦੋਂ ਕੁ ਸੂਈ ਆ ਬਾਈ?
ਦੂਜਾ ਸੂਆ ਬਾਈ, ਚੌਗੀ ਮੂੰਹ ਦੀ ਹੈ ਜੀ।
ਮੂੰਹ ਦੀ ਚੌਗੀ, ਚਾਰ ਦੰਦ ਹਨਾ।
ਹਾਂਜੀ, ਦੂਜਾ ਸੂਆ, ਚਾਰ ਦੰਦ।
ਤੇ ਬਾਕੀ ਵਜਨ ਵੁਜਨ ਬਹੁਤ ਆ ਹਨਾ।
ਹਾਂਜੀ ਹਾਂਜੀ।
ਸਹੀ ਗੱਲ ਆ ਬਾਈ, ਵਜਨ ਵਜੂਦ ਦੀ ਗੱਲ ਕਰੀਏ ਫੁੱਲ ਆ, ਤੇ ਲੇਵਾ ਤਾਂ ਕਹਿਣ ਦੀ ਲੋੜ ਨਹੀਂ ਹਨਾ।
ਮੈਂ ਲੇਵਾ ਤਾਂ ਬਾਈ ਯਾਰ ਕਹਿਣ ਦੀ ਲੋੜ ਹੀ ਨਹੀਂ ਯਾਰ ਕਿਸੇ ਪਾਸੋਂ, ਫੁੱਟ ਫੁੱਟ ਤੇ 2-2 ਫੁੱਟ ਤੇ ਲੇਵਾ ਆਸੇ ਪਾਸੇ ਪਿਆ।
ਆਪ ਹੀ ਗੱਲਾਂ ਕਰਾਉਂਦੀ ਆ। ਸਹੀ ਗੱਲ ਆ। ਲੈ ਫੀਡਿੰਗ ਫੂਡਿੰਗ ਦੇ। ਤੇ ਕਦੋਂ ਸੂਈ ਆ ਬਾਈ ਇਹ?
ਤੜਕੇ ਬਾਈ 4 ਵਜੇ ਸੂਈ ਹੈ। ਜੇਰ ਜੂਰ ਦੀ ਗਾਰੰਟੀ, 8 ਕਿਲੋ ਬੋਲਾ ਵੱਛੀ ਥੱਲੋਂ ਕੱਢਿਆ ਨੈਟ।
ਬਾਕੀ ਥਣ ਦੇਖ ਯਾਰ, ਕਿਆ ਬਾਤ ਹੈ ਹਨਾ।
ਮੈਂ ਕਹਿੰਦਾ ਬਾਈ ਕਿਸੇ ਪਾਸੋਂ ਵੱਛੀ ਨਿੰਦਣ ਵਾਲੀ ਨਹੀਂ ਕਿਸੇ ਪਾਸੋਂ ਬਾਈ ਯਾਰ
ਸਹੀ ਗੱਲ ਆ, ਜਿਹੜੀ ਜਿਹੜੀ ਚੀਜ਼ ਲੱਗੀ ਵੀ ਆ, ਲੱਗੀ ਵੀ ਆ ਕਿ ਨਹੀਂ?
ਲੱਗੀ ਬਾਈ। ਜਿਹਨੇ ਰੱਬ ਨੇ ਮਿਣ ਕੇ ਲਾਈ ਹੈ ਬਾਈ, ਘੜ ਘੜ ਕੇ ਚੀਜ਼ ਲਾਈ ਹੈ ਵੱਛੀ ਦੀ।
ਸਹੀ ਗੱਲ ਆ। ਕੁਆਲਿਟੀ ਵਾਲੀ ਆ ਜਿੰਨੀ ਹੈਗੀ ਆ ਕਿ ਨਹੀਂ?
ਹਾਂ ਦੇਖ
ਸਹੀ ਗੱਲ ਆ। ਚੰਗੇ ਵਜਨ ਚ ਕਰਮ ਵਾਲੀ ਐ ਪਈ ਆ, ਗੋਲ ਮਟੋਲ ਸਰਾਣੇ ਵਰਗੀ, ਸੋਹਣਾ ਇਹਦਾ ਕੱਦ ਕਾਠ ਆ ਕਰਮ ਵਾਲੀ ਦਾ। ਪਲੀ ਸਮੀ ਦੇਖੋ ਕਿੰਨੀ ਆ। ਤੇ ਕਿੰਨਾ ਕੁ ਦੁੱਧ ਪਾ ਦੂ ਬਈ?
ਦੁੱਧ ਬਾਈ ਜੀ 25 ਪਲੱਸ ਵੱਛੀ ਪਾ ਦੂਗੀ ਆਰਾਮ ਨਾਲ।
ਠੀਕ ਆ।
ਹਾਂਜੀ।
ਬਾਕੀ ਚੋਣ ਚ ਬਾ ਕਿਵੇਂ ਦਾ?
ਮੈਂ ਕਹਿੰਦਾ ਇੱਕ ਨੰਬਰ ਬਾਈ, ਜੇ ਤਾਂ ਇਹ ਮੋਟੀ ਮੋਟੀ ਚਵਾਈ ਹੋਈ ਤੇ ਲੈ ਜਾਓ, ਨਹੀਂ ਛੱਡ ਜਾਓ। ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਬੰਦੇ ਨੇ ਫੋਨ ਤੇ ਮੰਗਾਉਣੀ ਆ, ਆਪਣੀ ਸਾਰੇ ਕਾਸੇ ਦੀ ਗਾਰੰਟੀ।
ਠੀਕ ਆ ਬਾਈ। ਬਾਈ ਕਹਿੰਦਾ ਚਵਾਈ ਬਹੁਤ ਚੰਗੀ ਆ।
ਬਸ ਬੇਟਾ ਹਟ।
ਬਾਕੀ ਜੇ ਗੱਲ ਕਰੀਏ ਨਾ ਬਾਈ ਇਹਦੇ ਲੇਵੇ ਦੀ, ਤਾਂ ਗੱਲਾਂ ਕਰਾਉਂਦਾ ਇੰਨਾ ਕਿ ਇਹਨੂੰ ਸੋਹਣਾ ਕਰਮ ਵਾਲੇ ਨੂੰ ਲੇਵਾ ਲੱਗਿਆ ਵਾ। ਮੈਂ ਕਹਿੰਦਾ ਨਾ ਪੰਡ ਲਾਈ ਫਿਰਦੇ ਆ ਕਿ ਨਹੀਂ ਬਾਈ?
ਪੰਡ ਬਾਈ ਪੰਡ, ਇਹਨੂੰ ਕਹਿੰਦੇ ਪੰਡ ਲੇਵੇ ਦੀ ਬਾਈ।
ਇਹਨੂੰ ਕਹਿ ਦਿੰਦੇ ਆ। ਸਹੀ ਗੱਲ ਆ।
ਹਰੇਕ ਬੰਦਾ ਕਹਿੰਦਾ ਪੰਡ ਲੇਵੇ ਦੀ ਲਾਈ ਫਿਰਦੇ, ਇਹਨੂੰ ਕਹਿੰਦੇ ਪੰਡ ਲੇਵੇ ਦੀ।
ਇਹਨੂੰ ਕਹਿੰਦੇ ਆ ਵੀ ਪੰਡ ਅਸਲ ਵਿੱਚ ਹੀ ਕਰਮ ਵਾਲੀ ਲਾਈ ਫਿਰਦੀ ਆ, ਬਹੁਤ ਸੋਹਣਾ ਲੇਵਾ।
ਹਾਂਜੀ।
ਤੇ ਜਿਹੜਾ ਨਾ ਇਹਦੇ ਮਗਰ ਬਾਈ ਤੋਹਫਾ, ਉਹ ਵੀ ਤੁਹਾਨੂੰ ਦਿਖਾਈ ਦਿੰਦਾ ਇੱਧਰ ਦੀ ਕਰਕੇ।
ਦਿਖਾਈ ਬਾਈ ਮਾੜਾ ਇੱਧਰ ਦੀ ਬਾਈ, ਬੱਚੀ ਦਿਖਾਈ ਬਾਈ ਮੜੀ।
ਤੋਹਫਾ ਦੇਖੋ ਕਿੰਨਾ ਚੰਗਾ, ਬੱਸੀ ਵੀ ਬਾਹਲੀ ਚੰਗੀ ਆ।
ਦੇਖ
ਲੈ ਚੈੱਕ ਕਰੋ, ਬੜਾ ਸੋਹਣਾ ਬੱਚਾ ਪਾਇਆ ਨਾ।
ਬੱਚੀ ਥਣ ਥੁਣ ਦਿਖਾਈ ਬੱਚੀ ਦੇ ਬਾਈ ਮਾੜਾ।
ਬਾਕੀ ਆਪ ਵੀ ਚਮਕਦਾ।
ਹਾਂਜੀ।
ਇੱਕ ਨੰਬਰ ਥਣ ਲੱਗਿਆ ਵਾ, ਬਾਕੀ ਥਣਾਂ ਥੁਣਾਂ ਦਾ ਸਾਈਜ਼ ਵੀ ਬਹੁਤ ਚੰਗਾ।
ਬਹੁਤ ਚੰਗਾ ਬਾਈ ਜੀ, ਬਹੁਤ ਚੰਗਾ।
ਬੱਚਾ ਵੀ ਨਰੋਆ ਨਿੱਗਰ ਫੁੱਲ ਆ। ਤੇ ਬਾਈ ਮੁੱਲ ਲੰਬੀ ਕੀ ਰਹੂ?
ਹਾਂਜੀ। ਮੁੱਲ ਫੋਨ ਤੇ ਕਰਾਂਗੇ ਬਾਈ ਜੀ, ਬੰਦਾ ਉਹੀ ਲਾਵੇ ਜਿਹਨੇ ਬੱਚੀ ਲੈਣੀ ਹੈ, ਠਰਕ ਜੀ ਭੂਰਨ ਵਾਲਾ ਬੰਦਾ ਫੋਨ ਨਾ ਲਾਵੇ।
ਠੀਕ ਆ। ਤੇ ਧਾਰਾਂ ਮਾਰੋਗੇ?
ਹਾਂਜੀ ਬਾਈ ਜੀ। ਮੁੱਲ ਧਾਰਾਂ ਮਾਰ ਕੇ ਦਿਖਾਵਾਂਗੇ ਬਾਈ ਜੀ।
ਧਾਰਾਂ ਬਾਈ ਕਹਿੰਦਾ ਬਾਈ ਆਪਾਂ ਮਾਰ ਕੇ ਦਿਖਾ ਦਿੰਦੇ ਆ। ਚੋਣ ਚ ਬਾਤ ਆ, ਮੈਂ ਕਹਿਣਾ ਬੜਾ ਚੰਗਾ ਆ ਗਿਆ ਹਨਾ।
ਇੱਕ ਨੰਬਰ ਬਾਈ, ਜਮਾ ਪੀਲਾ ਬੋਲਾ ਜੇ, ਜਮਾ।
ਗੁੱਥੀਆਂ ਸਹੀ ਗੱਲ ਆ।
ਜਮਾ ਕੱਚਾ ਬੋਲਾ ਲੈ। ਦੇਖੀ।
ਲੈ।
ਲੈ।
ਜਮਾ ਪੀਲਾ ਹਨਾ।
ਜਮਾ ਪੀਲਾ ਬੋਲਾ।
ਸਹੀ ਗੱਲ ਆ। ਨਾ ਬਾਈ ਨੇ ਬੱਚਾ ਛੱਡਿਆ ਬਾਈ, ਹਜੇ ਤਾਂ ਪਸਮਾ ਵੀ ਨਹੀਂ ਕਰਾਇਆ ਕਿ ਨਹੀਂ ਬਾਈ?
ਮੈਂ ਕਹਿੰਦਾ ਬਾਈ ਯਾਰ ਬਾਹਲੀ ਇੱਕ ਨੰਬਰ ਚਵਾਈ ਭਲਾ ਚੋਈ। ਇੱਧਰ ਦੀ ਦਿਖਾ ਮਗਰ ਦੀ, ਦੇਖ।
ਲੈ, ਉਤਰਿਆ ਹੀ ਕਰਮ ਵਾਲੀ ਨਾਲ ਦੀ ਨਾਲ ਕਿ ਨਹੀਂ?
ਹਾਂ।
ਇਹਨੂੰ ਕਹਿੰਦੇ ਲੈ ਬਾਈ ਨਾਲ ਦੀ ਨਾਲ ਕਰਮ ਵਾਲੀ ਉਤਰਿਆ ਹੀ, ਠੰਡੀ ਠੰਡੀ ਦੇਖੋ ਫੁੱਲ। ਬਾਕੀ ਬਾਈ ਜਿੱਡੀ ਵੈੜ ਓਡਾ ਲੇਵਾ।
ਓਡਾ ਲੇਵਾ ਬਾਈ, ਇਹਨੂੰ ਕਹਿੰਦੇ ਆ।
ਸਹੀ ਗੱਲ ਆ, ਓਡਾ ਹੀ ਲੇਵਾ ਆ ਗਿਆ। ਬਾਕੀ ਥਣਾਂ ਥੁਣਾਂ ਦਾ ਗੈਪ ਨਾ ਜਿਹੜਾ ਬੜਾ ਚੰਗਾ। ਲੈ ਕਿਆ ਬਾਤ ਆ। ਨਾੜਾਂ ਨੂੜਾਂ ਵੀ ਬਰੀਕੀ ਚ ਆ।
ਬਰੀਕੀ ਚ ਹੈ।
ਸਹੀ ਗੱਲ ਆ। ਬਾਕੀ ਉਹ ਹੈ ਜੀ ਬਾਈ ਨੇ ਮੁੱਲ।
ਦੇਖ ਬਾਈ। ਨੇੜੇ ਆ ਮਾੜਾ ਕਰ, ਉਰੇ ਕਰ। ਚਵਾਈ ਦਿਖਾ ਕਿੱਡੀ ਮੋਟੀ ਵੱਛੀ ਦੀ।
ਬਾਹਲੀ ਚੰਗੀ ਆ ਹਨਾ।
ਦੇਖ।
ਸਹੀ ਗੱਲ ਆ, ਲੈ।
ਅਗਲੇ ਦੇ ਘਰ ਤਾਈਂ ਵੀ ਗਾਰੰਟੀ ਹੋਊਗੀ ਹੋਰ ਦਾ। ਦੇਖ, ਨਿਆਣਾ ਪਾਈ ਜਾਂ ਨਾ ਪਾਈ।
ਚੋਣ ਚ ਬਾਸਰ ਲੱਗਿਆ ਵਾ ਕਿ ਨਹੀਂ?
ਇੱਕ ਨੰਬਰ।
ਸਹੀ ਗੱਲ ਆ ਬਾਈ। ਬਾਕੀ ਪੰਡ ਵਾਲਾ ਹਵਾਨਾ ਬਹੁਤ ਚੰਗਾ। ਤੇ 2 ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਇਹ ਬਾਈ ਜੀ ਸਾਹੀਵਾਲ ਆ ਗਈ।
ਬਾਈ ਕੱਦ
ਸਾਹੀਵਾਲ ਦਾ ਕ੍ਰਾਸ, ਕੱਦ ਕੁੱਦ ਵੱਡੀ ਵੁੱਡੀ ਬਹੁਤ ਆ ਬਾਈ। ਬੱਚੀ ਇਹਦੇ ਮਗਰ ਵੀ ਜਰਸੀ ਆ। ਬਲੈਕ ਜਰਸੀ ਦਿਖਾ ਮਾੜੀ।
ਬੱਚੇ ਬੱਸੀਆਂ ਹੀ ਆ ਗਏ।
ਮਗਰ ਬੱਚੀਆਂ ਹੀ ਆ ਗਈਆਂ ਦੋਨਾਂ ਦੇ ਬਾਈ।
ਸਹੀ ਗੱਲ ਆ ਬਾਈ, ਲੈ। ਕੁਆਲਿਟੀ ਵਾਲੇ ਬੱਚੇ ਦਿੱਤੇ ਆ ਦੋਨਾਂ ਨੇ। ਤੇ ਕਿੰਨਵਾਂ ਦਿਨ ਆ ਬਾਈ ਸੂਈ ਨੂੰ?
ਇਹਨੂੰ ਅੱਜ ਬਾਈ ਦੂਜਾ ਦਿਨ ਸੂਈ ਨੂੰ, ਜੇਰ ਜੂਰ ਪਈ।
ਦੂਜਾ ਦਿਨ।
ਜਮਾ ਬੋਲਾ ਇਹਦਾ, ਹਾਂਜੀ।
ਠੀਕ ਹੈ। ਕਿੰਨਾ ਕੱਢਿਆ?
ਕੱਲ ਇਹ ਸੂਈ। ਤੜਕੇ ਇਹਦਾ ਬਾਈ ਜੀ 6 ਕਿਲੋ ਬੋਲਾ ਕੱਢਿਆ ਆਪਾਂ।
ਕਿੰਨਾ ਕੁ ਦੁੱਧ ਪਾ ਦੂ?
ਹੁਣ ਹੈਗਾ ਬਾਈ 11-12 ਕਿਲੋ ਬੋਲਾ ਬੱਚੇ ਥੱਲੇ ਚੋਣ ਦਾ।
ਠੀਕ ਹੈ ਬਾਈ।
ਹਾਂਜੀ, 16-17 ਕਿਲੋ ਦੁੱਧ ਪਾ ਦੂ।
ਕੱਦ ਕੁੱਦ ਬਹੁਤ ਆ ਹਨਾ।
ਕੱਦ ਕੁੱਦ ਬਹੁਤ ਆ ਬਾਈ।
ਸਹੀ ਗੱਲ ਆ, ਵਜਨ ਵਜੂਦ ਬਹੁਤ ਆ। ਲੇਵਾ ਇਹਨੂੰ ਵੀ ਟਾਈਟ ਆ ਗਿਆ।
ਹਾਂਜੀ ਬਾਈ ਜੀ।
ਸਹੀ ਗੱਲ ਆ, ਟਾਈਟ ਜਿਹਾ ਲੇਵਾ ਆ ਗਿਆ ਬਾਈ, ਥਣਾਂ ਦਾ ਸਾਈਜ਼ ਬਹੁਤ ਚੰਗਾ ਆ ਗਿਆ। ਲੈ ਦੇਖ ਸਕਦੇ।
ਥਣ ਥੁਣ ਦਿਖਾ ਬੱਚੀ ਦਾ ਕਿੱਡਾ ਚੰਗਾ ਲੱਗਿਆ।
ਬੜਾ ਚੰਗਾ ਆ ਗਿਆ ਹਨਾ।
ਬਾਹਲਾ ਚੰਗਾ ਨਜਾਇਜ਼ ਬਾਈ।
ਸਹੀ ਗੱਲ ਆ ਬਾਈ। ਬਾਕੀ ਕੱਦ ਵਾਲੀ ਆ ਬਾਈ, ਪਲੀ ਵੀ ਵੈੜ ਆ ਪੂਰੀ।
ਵੱਡੀ ਆ, ਕੋਈ ਛੋਟੀ ਮੰਨ ਕੇ ਨਾ
ਨਾਲੇ ਬਾਈ ਦੁੱਧ ਵੀ ਦੋਵਾਂ ਦਾ ਗਾੜ੍ਹਾ ਹੋਊ ਕਿ ਨਹੀਂ?
ਹਾਂਜੀ, ਦੁੱਧ ਵੀ ਮਈਆਂ ਵਰਗਾ ਹੋਊਗਾ ਬਾਈ ਦੋਨਾਂ ਦਾ।
ਤੇ ਬਾਈ ਮੁੱਲ ਤਾਂ ਫਿਰ ਫੋਨ ਤੇ ਹੀ ਰਹੂਗਾ ਨਾ?
ਫੋਨ ਤੇ ਰਹਿਣਗੇ ਬਾਈ ਮੁੱਲ ਤਾਂ।
ਠੀਕ ਹੈ ਬਾਈ। ਮੁੱਲ ਬਾਈ ਕਹਿੰਦਾ ਬਾਈ ਇਹਦਾ ਵੀ ਫੋਨ ਤੇ ਕਰਾਂਗੇ। ਮੇਨ ਗੱਲ ਨਾ ਬਾਈ, ਬੱਚੇ ਵੀ ਸਾਂਭਣ ਵਾਲੇ ਆ ਗਏ ਮਗਰ।
ਹਾਂਜੀ।
ਤਿਆਰ ਹੋਣ ਵਾਲੇ ਬੱਚੇ ਆ, ਬੱਚੇ ਵੀ ਕਰਮਾਂ ਦੇ ਮਗਰ ਬੱਸੀਆਂ ਆ ਗਈਆਂ। ਤੇ ਧਾਰਾਂ ਮਾਰੋਗੇ ਬਾਈ ਇਹਦੀ?
ਹਾਂਜੀ ਬਾਈ ਜੀ।
ਮਾਰ ਦੋ ਬਾਈ। ਲੈ ਬਾਈ, ਠੰਡੀ ਠੰਡੀ ਦੇਖੋ ਯਾਰ।
ਚਵਾਈ ਇਹ ਦਿਖਾਈ ਬਾਈ, ਬੜੀ ਮੋਟੀ ਚਵਾਈ ਬੱਚੀ।
ਮੈਂ ਕਹਿਣਾ ਬੜੀ ਚੰਗੀ ਚਵਾਈ ਆ ਹਨਾ। ਭਾਵੇਂ ਕੋਈ ਬਾਈ ਅੰਬੀ ਦੋ ਟਾਈਮ ਚਵਾਈ ਕਰ ਲੇ।
ਦੋ ਟਾਈਮ ਚਵਾਈ ਕਰ ਲੈ ਬਾਈ ਜੀ ਭਲਾ।
ਭਾਵੇਂ ਚਾਰ ਟਾਈਮ ਕਰ ਲੈ ਬਾਈ ਕਹਿੰਦਾ ਕੋਈ ਦਿੱਕਤ ਨਹੀਂ। ਚੋਣ ਚਵਾ ਦੇਖੋ ਯਾਰ।
ਐ ਗੰਨੇ ਵਰਗੀਆਂ ਮੋਟੀਆਂ ਧਾਰਾਂ ਬਾਈ।
ਪਤਾ ਲੱਗਦਾ ਕਿ ਨਹੀਂ?
ਦੇਖ। ਦਿਖਾਈ ਮਾੜੀਆਂ ਨੇੜੇ ਹੋ ਕੇ ਕਰਾਂ ਬੱਚੀ ਦੇਖ।
ਬਾਈ, ਮੈਂ ਕਹਿਣਾ ਬੜੀ ਮੋਟੀ ਚਵਾਈ ਆ ਲੈ। ਨਿਬੜਨ ਵਾਲੀ ਆ ਅਸਲ ਵਿੱਚ ਕਿ।
ਮੈਂ ਕਹਿੰਦਾ ਬਾਈ ਯਾਰ ਭਲਾ ਓਕੇ ਹੈ ਜਮਾ ਸਾਰੇ ਕਾ।
ਤੇ ਮੁੱਲ ਤਾਂ ਫਿਰ ਜਾਇਜ਼ ਹੀ ਰਹਿਣਗੇ?
ਮੁੱਲ ਜਾਇਜ਼ ਰਹਿਣਗੇ ਬਾਈ।
ਠੀਕ ਹੈ ਬਾਈ।
ਹਾਂਜੀ ਬਾਈ।
ਮੁੱਲ ਬਾਈ ਕਹਿੰਦਾ ਬਾਈ ਜਮਾ ਜਾਇਜ਼ ਰਹਿਣਗੇ। ਲੈ ਦੇਖੋ ਥਣਾਂ ਥੁਣਾ ਦਾ ਸਾਈਜ਼, ਮੈਂ ਕਹਿੰਦਾ ਪਏ ਆ ਨਾ ਪੀੜ੍ਹੀ ਦੇ ਪਾਵੇ ਨਾਲ।
ਪੀੜੀ ਦੇ ਪਾਵੇ ਵਰਗੇ, ਇਹਨੂੰ ਕਹਿੰਦੇ ਪੀੜ੍ਹੀ ਦੇ ਪਾਵੇ ਵਰਗੇ ਪਏ ਬਾਈ ਲੈ।
ਸਹੀ ਗੱਲ ਹੈ। ਲੈ ਨਾਲੇ ਜਿਵੇਂ ਮਰਜ਼ੀ ਬਹਿ ਕੇ ਧਾਰਾਂ ਮਾਰੀ ਚੱਲ, ਕੋਈ ਕਰਮ ਵਾਲੇ ਨੂੰ ਦਿੱਕਤ ਹੀ ਨਹੀਂ ਕਿ ਨਹੀਂ?
ਦਿੱਕਤ ਹੀ ਕੋਈ ਨਹੀਂ।
ਸਹੀ ਗੱਲ ਆ। ਠੰਡੀਆਂ ਠੰਡੀਆਂ ਨਾ ਬਾਈ ਕਰਮ ਵਾਲੀਆਂ ਦੋਵੇਂ ਹੀ ਫੁੱਲ, ਤੇ ਮੁੱਲ ਰਹਿਣਗੇ ਬਾਈ ਕਹਿੰਦਾ ਫੋਨ ਤੇ, ਮੁੱਲ ਰਹਿਣਗੇ ਜਾਇਜ਼। ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ 'ਚ ਕੋਈ ਵੀ ਵੈੜ ਪਸੰਦ ਆਉਂਦੀ ਆ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।